ਮੈਂ ਕਰਮਜੀਤ ਸਿੰਘ, ਪਿੰਡ ਮੁੱਗੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ ਦਾ ਕੰਢੀ ਏਰੀਆ ਹੋਣ ਕਰਕੇ ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ ਸਾਡੇ, ਕਿਉਂਕਿ ਪਾਣੀ ਦੇ ਜਿਹੜੇ ਬੋਰ ਆ ਬਹੁਤ ਡੂੰਘਾਈ ਦੇ ਵਿੱਚ ਆ। ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਸੀ। ਪਾਣੀ ਨਹੀਂ ਸੀ ਮਿਲਦਾ, ਕਿਸੇ ਵੀ ਖੇਤਾਂ ਨੂੰ ਪਾਣੀ ਨਹੀਂ ਸੀ ਲੱਗਦਾ। ਉੱਚੀ ਨੀਵੀਂ ਜ਼ਮੀਨ ਕਰਕੇ ਜ਼ਿਆਦਾ ਤੰਗੀ ਸੀ। ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਪਾ- ਨਹਿਰ ਦੀ ਪਾਣੀ ਦੇ ਕੇ ਸਾਡੀ ਜ਼ਮੀਨਾਂ ਦਾ ਰੇਟ ਵੀ ਵਧਾਇਆ ਔਰ ਫਸਲ ਦਾ ਵੀ ਉਪਜਾਊ ਜ਼ਿਆਦਾ ਨਿਕਲ ਰਹੀ ਆ। ਇਹ ਪਾਣੀ ਜਿਹੜਾ ਆ ਉੱਦਾਂ ਵੀ ਬਹੁਤ ਵਧੀਆ ਖਾਦ ਦਾ ਕੰਮ ਵੀ ਕਰ ਰਿਹਾ, ਹਰ ਇੱਕ ਚੀਜ਼ ਨੂੰ ਵਧੀਆ।
ਮੈਂ ਇੰਦਰਜੀਤ ਸਿੰਘ, ਪਿੰਡ ਮੁੱਗੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦਾ ਵਸਨੀਕ ਹਾਂ। ਸਾਡੇ ਪਾਣੀ ਦੀ ਬਹੁਤ ਦਿੱਕਤ ਆਉਂਦੀ ਸੀ, ਬਿਜਲੀ ਦਾ ਵੀ ਕੱਟ ਲੱਗ ਜਾਂਦਾ ਸੀਗਾ, ਇਸ ਕਰਕੇ ਜੋ ਵੀ ਫਸਲ ਹੁੰਦੀ ਸੀ ਉਹ ਪਾਣੀ ਦੇ ਦੁੱਖ ਕਰਕੇ ਥੋੜ੍ਹੀ ਮਾੜੀ ਰਹਿ ਜਾਂਦੀ ਸੀਗੀ। ਜਦੋਂ ਦਾ ਪੰਜਾਬ ਸਰਕਾਰ ਦੇ ਉਪਰਾਲੇ ਦੇ ਨਾਲ ਸਾਡੇ ਆਹ ਨਹਿਰ ਦਾ ਪਾਣੀ ਮਿਲਣ ਲੱਗਾ ਆ, ਸਾਡੀ ਫਸਲ ਬਹੁਤ ਵਧੀਆ ਹੋਣ ਲੱਗ ਪਈ ਆ। ਇਹਦੇ ਵਿੱਚ ਕੋਈ ਦਿੱਕਤ ਨਹੀਂ ਆ, ਜਦੋਂ ਦਿਲ ਕਰਦਾ ਆ ਅਸੀਂ ਆਪਣੇ ਖੇਤਾਂ ਨੂੰ ਨਹਿਰੀ ਪਾਣੀ ਲਾ ਸਕਦੇ ਆ। ਜਿੱਥੇ ਜਿੱਥੇ ਵੀ ਨਹਿਰੀ ਪਾਣੀ ਨਹੀਂ ਪੁੱਜਦਾ ਸੀ, ਪੰਜਾਬ ਸਰਕਾਰ ਨੇ ਪਾਈਪਲਾਈਨ ਕਰਾ ਕੇ ਜਾਂ ਖਾਲਿਆਂ ਰਾਹੀਂ ਸਾਡੇ ਖੇਤਾਂ ਨੂੰ ਪਾਣੀ ਪਹੁੰਚਾਤਾ ਆ। ਉਦੋਂ ਦੇ ਅਸੀਂ ਬਹੁਤ ਧੰਨਵਾਦੀ ਆ।
ਝੋਨਾ ਲੱਗਿਆ ਹੋਇਆ ਹੈ ਕਿ ਇਹਨਾਂ ਦੀ ਘਰ ਦੀ ਮੋਟਰ ਹੈਗੀ ਹੈ। ਅੱਜ ਇਹ ਮੋਟਰ ਦਾ ਪਾਣੀ ਇਹਨੀ ਬੰਦ ਕੀਤਾ ਹੋਇਆ ਕਿ ਨਹਿਰ ਦਾ ਪਾਣੀ ਚੱਲ ਰਿਹਾ ਹੈ। ਸਾਡੇ ਪਿੰਡ ਸਾਰੀ ਹੀ ਜ਼ਮੀਨ ਨੂੰ ਪਾਣੀ ਨਹਿਰ ਦਾ ਲੱਗ ਰਿਹਾ ਤੇ ਅਸੀਂ ਪੰਜਾਬ ਦੇ ਮੁ- ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧੰਨਵਾਦੀ ਹਾਂ ਤੇ ਪੰਜਾਬ ਸਰਕਾਰ ਦੇ ਹੀ ਧੰਨਵਾਦੀ ਹਾਂ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨੀ ਹਰ ਖੇਤ ਦੇ ਵਿੱਚ ਪਾਣੀ ਪਹੁੰਚਾਇਆ। ਕਿੰਨੀ ਬਹੁਤ ਮਿਹਨਤ ਕਰਕੇ ਖੇਤਾਂ ਵਿੱਚ ਘੁੰਮ ਕਰਕੇ ਸਾਨੂੰ ਹਰ ਇੱਕ ਜ਼ਿਮੀਂਦਾਰ ਨੂੰ ਪਾਣੀ ਪਹੁੰਚਦਾ ਕੀਤਾ। ਬਹੁਤ ਖੁਸ਼ੀ ਵਾਲੀ ਗੱਲ ਆ ਜਿਹਨੀ ਪੰਜਾਬ ਸਰਕਾਰ ਨੇ ਸਾਨੂੰ ਇੱਥੇ ਤਾਈਂ ਪਹੁੰਚਾਇਆ।